ਚੀਨ ਵਰਗੇ ਮੁਲਖ ਨਾਲ 85 ਬਿਲੀਅਨ ਡਾਲਰ ਦਾ ਵਪਾਰ ਘਾਟਾ ਕਿਉਂ? ਅੱਛੇ ਦਿਨਾਂ ਦੀ ਆਸ ਵਿੱਚ ਜਦੋਜਹਿਦ ਕਰ ਰਹੇ ਆਮ ਭਾਰਤੀ ਲੋਕਾਂ ਵਿੱਚ ਵਰਕ ਇੰਡੀਆ ਦੇ ਤਾਜ਼ਾ ਰਿਪੋਰਟ ਦੇ ਜਾਰੀ ਕੀਤੇ ਅੰਕੜੇ ਦੱਸ ਰਹੇ ਨੇ ਕਿ 59% ਵਰਕਰ, ਜਿਨ੍ਹਾਂ ਨੂੰ ਬਲੂ ਕਾਲਰ ਜੌਬ ਵਾਲੇ ਕਿਹਾ ਜਾਂਦਾ, ਅਜਿਹੇ ਨੇ ਜਿਨ੍ਹਾਂ ਦੀ ਮਹੀਨੇ ਦੀ ਤਨਖਾਹ 20,000 ਰੁਪਏ ਤੋਂ ਘੱਟ ਹੈ। 29% ਵਰਕਰਾਂ ਦੀ ਪ੍ਰਤੀ ਮਹੀਨਾ ਤਨਖਾਹ 20 ਤੋਂ 40,000 ਰੁਪਏ ਦਰਮਿਆਨ ਹੈ। ਸਿਰਫ 11% ਦੇ ਲਗਭਗ ਕਾਮੇ ਹਨ ਜਿਨ੍ਹਾਂ ਦੀ ਆਮਦਨੀ ਪ੍ਰਤੀ ਮਹੀਨਾ 40,000 ਤੋਂ ਉੱਪਰ ਹੈ। ਜ਼ਿਆਦਾਤਰ ਮਿਹਨਤ ਮਜ਼ਦੂਰੀ ਵਾਲੇ ਕਾਮੇ ਮਿਡਲ ਈਸਟ ਮੁਲਕਾਂ ਵਿੱਚ ਏਜੰਟਾਂ ਰਾਹੀਂ ਖੱਜਲ ਖੁਆਰ ਹੋ ਕੇ ਆਪਣੇ ਪਰਿਵਾਰ ਪਾਲਣ ਲਈ ਜਾਂਦੇ ਹਨ। ਵੱਡੇ ਵੱਡੇ ਦਮਗਜੇ ਮਾਰਨ ਵਾਲਿਆਂ ਦੇ ਸਰਕਾਰ ਵਿੱਚ 10 ਸਾਲ ਤੋਂ ਵੱਧ ਹੋ ਗਏ ਨੇ। ਅੱਜ ਜਦੋਂ ਭਾਰਤ ਵਿੱਚ ਦੁਨੀਆ ਦੀ ਸਭ ਤੋਂ ਘੱਟ ਮੈਨੂਫੈਕਚਰਿੰਗ ਕਾਸਟ ਆ ਰਹੀ ਹੈ, ਤਾਂ ਸੱਤਾਧਾਰੀ ਕਿਉਂ ਨਹੀਂ ਭਾਰਤ ਵਿੱਚ ਐਮਐਸਐਮਈ ਸਨਅਤ ਦੇ ਵਿਕਾਸ ਨੂੰ ਪਹਿਲ ਦੇ ਰਹੇ? ਆਪਣੀਆਂ ਨੀਤੀਆਂ ਰਾਹੀਂ ਚੀਨ ਵਰਗੇ ਮੁਲਕ ਕੋਲੋਂ ਬੁਨਿਆਦੀ ਵਸਤਾਂ ਇੰਪੋਰਟ ਕਰਕੇ 85 ਬਿਲੀਅਨ ਡਾਲਰ ਦਾ ਵਪਾਰ ਘਾਟਾ ਕਿਉਂ ਦਰਜ ਕਰਵਾ ਰਹੇ ਹਨ? ਕੋਈ ਪੁੱਛੇਗਾ? ਕਦੋਂ ਦਾ ਪੁੱਛੇਗਾ?